ਅੰਮ੍ਰਿਤਸਰ ਇਸ ਵੇਲੇ ਪਾਰਵਤੀ ਹਸਪੀਟਲ ਦੇ ਵਿੱਚ ਸਾਡੇ ਕਵਲਜੀਤ ਸਿੰਘ ਸਪੇਨ ਤੋਂ, ਬਾਬਾ ਬਕਾਲਾ ਤਹਿਸੀਲ ਦੇ, ਅੰਮ੍ਰਿਤਸਰ ਤੋਂ ਹੀ ਨੇ ਉਹ, ਤੇ ਉਹਨਾਂ ਦੀ ਵਾਈਫ ਤੇ ਉਹਨਾਂ ਦਾ ਭਾਈ ਸਾਹਿਬ ਪਿਛਲੇ ਦਿਨੀ ਡਲਹੌਜੀ ਤੇ ਡਲਹੌਜੀ ਤੋਂ ਅੱਗੇ ਖਜਾਰ ਇੱਕ ਕਸਬਾ ਥੋੜਾ ਵੇਖਣ ਵਾਲੀ ਪਲੇਸ ਹੈ, ਉੱਥੇ ਗਏ ਸੀਗੇ। ਉੱਥੇ ਇਹਨਾਂ ਦਾ ਝਗੜਾ ਹੋਇਆ, ਕੋਈ ਸਮੂਹਕ ਭੀੜ ਨੇ ਇਹਨਾਂ ਤੇ ਹਮਲਾ ਕੀਤਾ ਔਰ ਇਹਨਾਂ ਨੂੰ ਗੰਭੀਰ ਸੱਟਾਂ ਲੱਗੀਆਂ। ਪਿਛਲੇ 3-4 ਦਿਨ ਤੋਂ ਆਪਣਾ ਇਲਾਜ ਕਰਾ ਰਹੇ। ਉਹਨਾਂ ਦਾ ਮੈਂ ਪਤਾ ਲੈਣ ਆਇਆ ਸੀਗਾ ਔਰ ਅਸੀਂ ਵੱਲੇ ਤੈਅ ਕੀਤਾ, ਕਿਉਂਕਿ ਪੰਜਾਬ ਦੇ ਬਹੁਤ ਸਾਰੇ ਜਿਹੜੇ ਟੂਰਿਸਟ ਹੈ ਉਹ ਵੀ ਬਾਹਰ ਜਾਂਦੇ ਆ ਹਿਮਾਚਲ ਦੇ ਵਿੱਚ, ਔਰ ਜਿਹੜੇ NRI ਵੀਰ ਜੇ ਆਉਂਦੇ ਆ ਤੇ ਉਹਨਾਂ ਨਾਲ ਇਦਾਂ ਘਟਨਾ ਵਾਪਰਦੀ ਆ, ਉਹ ਬੜੀ ਮਾੜੀ ਗੱਲ ਹੈ। ਸੋ ਕਿਉਂਕਿ ਅਜੇ ਸਾਡਾ ਉੱਥੇ ਬਹੁਤਾ ਸੰਪਰਕ ਨਹੀਂ ਹੋਇਆ, ਮੈਂ ਕੋਸ਼ਿਸ਼ ਕਰੂੰਗਾ ਹਿਮਾਚਲ ਦੇ ਮੁੱਖ ਮੰਤਰੀ ਨੂੰ ਮਿਲਣ ਲਈ। DGP ਸਾਹਿਬ ਨੂੰ ਮੈਂ ਕਾਲ ਕੀਤੀ, ਪਰ ਉਹ ਆਊਟ ਆਫ ਸਟੇਸ਼ਨ ਨੇ। ਹਿਮਾਚਲ ਦੇ DGP ਸਾਹਿਬ ਨਾਲ ਹੁਣੇ ਮੈਂ ਟਰਾਈ ਕਰ ਰਿਹਾ ਸੀਗਾ, ਪਰ ਉਹ ਕਹਿੰਦੇ ਜੀ ਆਊਟ ਆਫ ਸਟੇਸ਼ਨ ਨੇ। ਉਹ ਆ ਜਾਂਦੇ ਆ। ਮੈਂ ਅੱਜ ਕੋਸ਼ਿਸ਼ ਕਰ ਰਿਹਾ ਕਿ ਟਾਈਮ ਮਿਲ ਜੇ ਤੇ ਮੈਂ ਹਿਮਾਚਲ ਦੇ CM ਸਾਹਿਬ ਨੂੰ, DGP ਸਾਹਿਬ ਨੂੰ ਮਿਲ ਕੇ ਇਸ ਮਸਲੇ ਦੀ ਜਿਹੜੀ ਆ ਉਹ ਜਾਂਚ ਕਰਾਉਣ ਦੀ ਆਪਾਂ ਮੰਗ ਕਰਾਂਗੇ ਕਿ ਕੌਣ ਲੋਕ ਸੀਗੇ ਜਿਹੜੇ ਇਹਨਾਂ ਨੂੰ ਪਏ। ਔਰ ਅਸੀਂ ਮਤਲਬ ਆਪਣੇ ਤੌਰ ਤੇ ਉਹਨਾਂ ਨੂੰ ਕਿਹਾ ਕਿ ਉਹ ਬਿਆਨ ਦੇਣ। ਅਸੀਂ ਇੱਕ ਜ਼ੀਰੋ FIR ਹੁੰਦੀ ਹੈ, ਅਸੀਂ ਇੱਥੇ ਮਤਲਬ ਮਾਮਲਾ ਜਿਹੜਾ ਪਰਚਾ ਦਰਜ ਕਰਾਂਗੇ ਉਹਨਾਂ ਦੇ ਖਿਲਾਫ ਔਰ ਉਹ ਪਰਚਾ ਦਰਜ ਕਰਕੇ ਹਿਮਾਚਲ ਗੌਰਮੈਂਟ ਨੂੰ ਭੇਜਾਂਗੇ ਤੇ ਅਸੀਂ ਇਸ ਕੇਸ ਦੀ ਡੀਪਲੀ ਜਾਂਚ ਕਰਾਵਾਂਗੇ ਕਿ ਕਿਉਂ ਇਹ ਘਟਨਾ ਵਾਪਰੀ ਹੈ, ਕਿਹੜੇ ਦੋਸ਼ੀ ਹੈ। ਉਹ ਦੋਸ਼ੀਆਂ ਨੂੰ ਸਜ਼ਾ ਦਿਵਾਉਣ ਤੱਕ ਜਿਹੜੀ ਹੈ ਅਸੀਂ ਹਰ ਸੰਭਵ ਜਿਹੜੀ ਹੈ ਕੋਸ਼ਿਸ਼ ਕਰਾਂਗੇ। ਇਸ ਕਰਕੇ ਮੈਂ ਆਇਆ ਸੀਗਾ। ਕੱਲ ਵੀ ਆਉਣ ਦਾ ਪ੍ਰੋਗਰਾਮ ਸੀਗਾ, ਪਰ ਕੱਲ ਉਹਨਾਂ ਦੀ ਕੋਈ ਮੀਟਿੰਗ ਸੀਗੀ, ਉਹ ਵਿਚਾਰੇ ਉੱਧਰ ਬਿਜ਼ੀ ਸੀਗੇ। ਸੋ ਉਹ ਮੈਂ ਉਹਨਾਂ ਨੂੰ ਭਰੋਸਾ ਦਵਾ ਕੇ ਆਇਆ ਪੰਜਾਬ ਸਰਕਾਰ ਵੱਲੋਂ। ਮੈਂ ਉਹਨਾਂ ਨੂੰ ਕਿਹਾ ਕਿ ਪੂਰੀ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ CM ਸਾਹਿਬ, ਸਾਰੀ ਉਹਨਾਂ ਦੀ ਗੌਰਮੈਂਟ ਜਿਹੜੀ ਆ ਉਹ ਤੁਹਾਡੇ ਨਾਲ ਹੈ। ਔਰ ਇਹ ਵੀ ਕਿਹਾ ਕਿ ਕਿਸੇ ਕਿਸਮ ਦੀ ਮੈਡੀਕਲੀ ਕਿਸੇ ਵੀ ਕਿਸਮ ਦੀ ਉਹਨਾਂ ਨੂੰ ਮਦਦ ਦੀ ਲੋੜ ਪਊ ਤੇ ਪੰਜਾਬ ਸਰਕਾਰ ਕਰੂ।
ਪਰ ਜਿਹੜਾ ਇਹ ਮਾਹੌਲ ਸਿਰਜਿਆ ਗਿਆ, ਇਹਨੂੰ ਕਿਸ ਤਰ੍ਹਾਂ ਦੇਖਦੇ ਹੋ? ਕਿੰਨਾ ਗਲਤ ਹੈ ਜੀ ਇਹ?
ਨਹੀਂ ਨਹੀਂ, ਇਹ ਗਲਤ ਹੈ, ਬਹੁਤ ਹੀ ਗਲਤ ਹੈ। ਇਹ ਤਾਂ ਵਿਚਾਰੇ ਬਾਹਰੋਂ ਆਏ ਸੀ। ਇੱਥੇ ਵੀ ਦੇਖੋ, ਆਪਣਾ ਅੰਮ੍ਰਿਤਸਰ ਜਿਹੜਾ ਟੂਰਿਸਟ ਹੱਬ ਆ, ਸਾਡੇ ਇੱਥੇ ਕਿੰਨੇ ਲੋਕ ਆਉਂਦੇ ਆ, ਲੱਖਾਂ ਲੋਕ ਰੋਜ਼ ਆਉਂਦੇ ਆ, ਤੇ ਜੇ ਇੱਥੇ ਇਦਾਂ ਦੀ ਘਟਨਾ ਹੋਵੇ ਤੇ ਉਹ ਕਿੰਨੀ ਮਾੜੀ ਗੱਲ ਹੈ। ਬੰਦੇ ਬਾਹਰ ਤੁਸੀਂ ਜਾਂਦੇ ਹੋ, ਦੇਖੋ ਉੱਥੇ ਸ਼ਿਮਲੇ ਚੋਂ ਸਾਡੇ ਸਭ ਲੋਕ, ਦੋਸਤ ਮਿੱਤਰ ਕਈ ਨੇ, ਪਰਿਵਾਰਾਂ ਸਮੇਤ, ਬੱਚਿਆਂ ਸਮੇਤ ਗਏ ਆ, ਤੇ ਜੇ ਉੱਥੇ ਇਦਾਂ ਦੀ ਘਟਨਾ ਹੁੰਦੀ ਹੈ ਤੇ ਇਹ ਬਹੁਤ ਮਾੜੀ ਘਟਨਾ ਹੈ, ਨਿੰਦਣਯੋਗ ਹੈ। ਔਰ ਮੈਂ ਇਹਦੀ ਨਿੰਦਾ ਵੀ ਕਰਦਾ ਔਰ ਮੈਂ ਹਿਮਾਚਲ ਦੇ ਮੁੱਖ ਮੰਤਰੀ ਨੂੰ ਕਹੂੰਗਾ ਕਿ ਆਪਣੀ ਸਟੇਟ ਦੇ ਵਿੱਚ ਲਾਅ ਐਂਡ ਆਰਡਰ ਜਿਹੜਾ ਖਾਸ ਤੌਰ ਤੇ ਟੂਰਿਸਟਾਂ ਦਾ, ਕਿਉਂਕਿ ਹਿਮਾਚਲ ਤੇ ਬੇਸ ਹੀ ਜਿਹੜਾ ਜ਼ਿਆਦਾ ਜਿਹੜਾ ਉਹ ਟੂਰਿਜ਼ਮ ਦੇ ਉੱਤੇ ਆ, ਤੋ ਇਹਨੂੰ ਮਤਲਬ ਸੰਭਲ ਕੇ ਜਿਹੜਾ ਉਹ ਕੋਸ਼ਿਸ਼ ਕਰਨ ਕਿ ਹਿਮਾਚਲ ਦੇ ਵਿੱਚ ਇਦਾਂ ਦੀ ਮੁੜ ਕੇ ਕੋਈ ਘਟਨਾ ਨਾ ਵਾਪਰੇ।
ਇੱਕ ਮੋਬਾਈਲ ਦੇ ਵਿੱਚ ਵੀਡੀਓ ਬਣਾਈ ਗਈ ਸੀ ਇਹਨਾਂ ਵੱਲੋਂ, ਉਹ ਡਿਲੀਟ ਕਰਾਈ ਗਈ ਪੁਲਿਸ ਵੱਲੋਂ। ਕਿੱਦਾਂ ਦੇਖਦੇ ਜੀ?
ਅਸੀਂ FIR ਦਰਜ ਕਰ ਰਹੇ।
ਔਰ ਉਹ ਚੀਜ਼ਾਂ ਹੀ ਬਾਅਦ ਦੇ ਵਿੱਚ ਉਹਦੀ ਜਾਂਚ ਕਰਾਵਾਂਗੇ।
FIR ਦੇ ਕੀ ਹੁਕਮ ਕੀਤੇ ਗਏ ਨੇ?
ਹੈ FIR ਦੇ ਹੁਕਮ ਕਰਤੇ ਆ ਕਿ ਜ਼ੀਰੋ FIR ਜਿਹੜੀ ਹੁੰਦੀ ਹੈ ਇੱਕ, ਉਹ ਅਸੀਂ ਦਰਜ ਕਰਾਂਗੇ। ਉਹ ਬਿਆਨ ਦੇਣਗੇ ਨਹੀਂ, ਉਹਨੇ 1.5-2 ਘੰਟਿਆਂ ਦੇ ਵਿੱਚ ਪਰਚਾ ਦਰਜ ਹੋ ਜਾਊਗਾ। ਉਹਦੇ ਤੋਂ ਬਾਅਦ ਫਿਰ ਅਸੀਂ ਉਹ ਹਿਮਾਚਲ ਗੌਰਮੈਂਟ ਨੂੰ ਭੇਜਾਂਗੇ, ਫਿਰ ਹਿਮਾਚਲ ਗੌਰਮੈਂਟ ਨਾਲ ਸੰਪਰਕ ਕਰਕੇ ਜਿਹੜਾ ਇਸ ਕੇਸ ਦੀ ਪੂਰੀ ਡੀਪਲੀ ਜਾਂਚ ਕਰਾਂਗੇ।
ਸਰ, ਇੱਕ ਕੰਗਨਾ ਰਣੌਤ ਨੂੰ ਲੈ ਕੇ ਇਸ ਤਰੀਕੇ ਦੇ ਨਾਲ ਇਹਨਾਂ ਨੇ ਵੀ ਦੱਸਿਆ ਪਰਿਵਾਰ ਵਾਲਿਆਂ ਨੇ ਕਿ ਕੰਗਨਾ ਰਣੌਤ ਨੂੰ ਲੈ ਕੇ ਇਸ ਤਰ੍ਹਾਂ ਕੀਤਾ ਗਿਆ ਉਹਨਾਂ ਨੇ।
ਨਹੀਂ, ਇਹ ਬਿਲਕੁਲ ਨਹੀਂ ਇਹ ਚੀਜ਼ ਸਾਹਮਣੇ ਆਈ। ਔਰ ਜੇ ਇਦਾਂ ਵੀ ਹੋਇਆ ਹੋਵੇ ਤਾਂ ਵੀ ਮਾੜਾ, ਜਿੱਦਾਂ ਵੀ ਹੋਇਆ ਹੋਵੇ ਬਹੁਤ ਮਾੜੀ ਗੱਲ ਹੈ। ਮਤਲਬ ਘਟਨਾ ਮਾੜੀ ਆ, ਕਿਸੇ ਵੀ ਰੂਪ ਦੇ ਵਿੱਚ ਹੋਈ ਆ ਘਟਨਾ, ਬਹੁਤ ਨਿੰਦਣਯੋਗ ਹੈ।
ਵੇਖੋ ਵੀਰ ਜੀ, ਧਾਰੀਵਾਲ ਸਾਹਿਬ ਦੀ ਬਹੁਤ ਮਿਹਰਬਾਨੀ, ਅੱਜ ਆਏ ਸਵੇਰੇ, ਉਹਨਾਂ ਨੇ ਸਾਨੂੰ ਮਤਲਬ ਕਿ ਵਿਸ਼ਵਾਸ ਦਿਵਾਇਆ ਆ ਕਿ ਸਾਨੂੰ ਜਿਹੜਾ ਵਾ ਉਹ ਇਨਸਾਫ ਦਿਵਾਉਣਗੇ, ਜਿਹੜੇ ਬੰਦਿਆਂ ਨੇ ਸਾਡੇ ਨਾਲ ਮਾਰ ਕੁੱਟ ਇੰਨੀ ਜ਼ਿਆਦਾ ਕੀਤੀ ਜਾਂ ਡੇਂਜਰ, ਮਤਲਬ ਕਿ ਉਹ ਜਿਹੜਾ ਮਤਲਬ ਇੱਕ ਭੀੜ ਜਿਹੜੀ ਆਈ ਬੰਦਿਆਂ ਦੀ, ਉਹ ਸਾਰੀ ਭੀੜ ਨੂੰ ਚੁੱਕਣਗੇ, ਚੁੱਕ ਕੇ ਤੇ ਉਹਨਾਂ ਦਾ ਜਿਹੜਾ ਵੀ ਜਿਸ ਤਰ੍ਹਾਂ ਹਿਸਾਬ ਨਾਲ ਵੀ ਕਾਰਵਾਈ ਬਣਦੀ ਉਹਨਾਂ ਤੇ ਕਰਨਗੇ, ਕਿਉਂਕਿ ਬੰਦਾ ਸਾਡਾ ਸੀਰੀਅਸ, ਅਜੇ ਵੀ ਬਹੁਤ ਜ਼ਿਆਦਾ ਬੁਰੇ ਹਾਲਾਤ ਬਣੇ ਹੋਏ ਆ ਬੰਦੇ ਦੇ, ਤੇ ਨੁਕਸਾਨ ਤੇ ਮੇਰਾ ਹੋਇਆ ਵਾ। ਕਹਿ ਦੇਣਾ ਸੌਖਾ ਵਾ, ਆਪਾਂ ਇਦਾਂ ਬੋਲ ਕੇ ਕਹਿ ਦੇਣਾ, ਮੈਨੂੰ ਪਤਾ ਵਾ ਜੋ ਸਾਡੇ ਨਾਲ ਬੀਤ ਰਹੀ ਹੈ।
ਤੇ ਸਰ, ਉਹਨਾਂ ਦੇ SP ਦਾ ਬਿਆਨ ਹੈ ਕਿ ਤੁਸੀਂ ਉੱਥੇ ਦਰਜ ਨਹੀਂ ਕਰਾਏ ਬਿਆਨ ਕੋਈ।
ਹਾਂਜੀ ਸਰ, ਬਿਲਕੁਲ। ਅਸੀਂ ਡਰ, ਮਤਲਬ ਕਿ ਬੰਦਾ ਸਾਡਾ ਉਦੋਂ ਲਹੂ ਲੁਹਾਨ ਸੀ ਸਾਰਾ ਕੁਝ, ਤੇ ਬਿਲਕੁਲ ਮਤਲਬ ਕਿ ਡਰ ਦੀ ਹਾਲਤ ਦੇ ਵਿੱਚ ਹਾਂ, ਤੇ ਅਸੀਂ ਨਾ ਉਹ ਤੇ ਪੁਲਿਸ ਨੂੰ ਕੁਝ ਨਹੀਂ ਸਮਝਦੇ ਤੇ ਪੁਲਿਸ ਨੂੰ ਵੀ ਮਾਰ ਸਕਦੇ ਉਹ ਬੰਦੇ। ਪੁਲਿਸ ਦੀ ਵੀ ਉੱਥੇ ਕੋਈ ਮਤਲਬ ਕਿ ਔਕਾਤ ਨਹੀਂ ਮੈਂ ਵੇਖੀ। ਹਾਂਜੀ, ਮਤਲਬ ਕਿ ਜ਼ੀਰੋ, ਮਤਲਬ ਕਿ ਉੱਥੇ ਕੁਛ ਵੀ ਨਹੀਂ ਹੈ।
ਤੇ ਤੁਸੀਂ ਹੁਣ ਐਮਬੈਸੀ ਨੂੰ ਸ਼ਿਕਾਇਤ ਕਰਤੀ ਸਰ ਇਸ ਮਾਮਲੇ 'ਚ?
ਹਾਂਜੀ ਸਰ, ਅਸੀਂ ਹੁਣ ਅੰਬੈਸੀ ਨਾਲ ਗੱਲ ਕਰਾਂਗੇ ਤੇ ਅੰਬੈਸੀ ਨਾਲ, ਬ੍ਰਿਟਿਸ਼ ਅੰਬੈਸੀ ਨਾਲ ਗੱਲ ਕਰਕੇ ਤੇ ਫਿਰ ਦੱਸਾਂਗੇ ਕਿ ਕੀ ਮਤਲਬ ਕਿ ਉਹਨਾਂ ਨੇ ਕਰਨਾ।
ਪਰ ਤੁਸੀਂ ਕੀ ਕਹਿਣਾ ਚਾਹੋ, ਜਿਸ ਤਰ੍ਹਾਂ ਉਹ SP ਦਾ ਬਿਆਨ ਆਇਆ, ਉਹਨੇ SP ਇੱਕ ਵੱਡੀ ਪੋਸਟ ਹੈ, ਉਹਨੇ ਕਿਹਾ ਜੀ ਕਿ ਸਾਨੂੰ ਤੁਸੀਂ ਲਿਖਤ ਸ਼ਿਕਾਇਤ ਨਹੀਂ ਦਿੱਤੀ।
ਹਾਂਜੀ ਬਿਲਕੁਲ ਜੀ, ਅਸੀਂ ਤੇ ਡਰਦਿਆਂ ਨੇ ਹਾਂ, ਨਾਲੇ ਅਸੀਂ ਵੇਖੋ ਅਸੀਂ ਕੰਮ ਕਰਨਾ, NRI ਹੈਗੇ, ਕਿਤੇ ਕਿਤੇ ਜਾਣਾ, ਕਦੇ ਕਿਤੇ। ਅਸੀਂ ਮਤਲਬ ਕਿ ਜੇ ਪਰਚਾ ਉੱਥੇ ਕਰਵਾਉਂਦੇ ਵੀ ਉਹਨਾਂ ਤੇ, ਤੇ ਅਸੀਂ ਉਹ ਸਾਨੂੰ ਵੀ ਤੇ ਬਰਾਬਰ ਹੀ ਜਾਣਾ ਪੈਣਾ ਸੀ ਨਾ, ਤੇ ਅਸੀਂ ਉੱਥੇ ਕਿੱਧਰ ਜਾਂਦੇ ਉਹਨਾਂ ਮਗਰ ਨਾ, ਉਹਨਾਂ ਮਾਰ ਦਿੰਦੇ ਉਹ, ਉਹਦੇ 200 ਬੰਦਾ ਅਦਾਲਤ 'ਚ ਮਾਰ ਦੂਗਾ ਬੰਦੇ ਨੂੰ, ਉੱਥੇ ਬੰਦਾ ਸੇਫ ਨਹੀਂ ਜੇ। ਇਹ ਗੱਲ ਮੇਰੀ ਲਿਖ ਲਿਓ।
ਡਰ ਕੇ ਕਾਰਨ ਤੁਸੀਂ ਉੱਥੇ ਫਿਰ ਪਰਚਾ?
ਬਿਲਕੁਲ ਜੀ ਬਿਲਕੁਲ, ਅਸੀਂ ਡਰ ਉੱਥੇ ਨਹੀਂ ਜਾ ਸਕਦੇ। ਉਸ ਧਰਤੀ ਤੇ, ਅਸੀਂ ਹਿਮਾਚਲ ਦੀ ਧਰਤੀ ਤੇ ਪੈਰ ਨਹੀਂ ਪਾਵਾਂਗੇ ਕਦੀ ਵੀ।